ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਜੀ ਪਿੰਡ ਨੂਰਪੁਰ, ਤਹਿਸੀਲ ਅਜਨਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ। ਇਹ ਨੂਰਪੁਰ ਪਿੰਡ ਪੈਂਦਾ ਜੀ ਨਹਿਰ ਅਟਾਰੀ ਦੇ ਲਾਗੇ ਜੀ। ਤੇ ਵੀਰ ਜੀ ਹੁਣਾਂ ਕੋਲ ਆਏ ਆ, ਸਰਦਾਰ ਸੰਦੀਪ ਸਿੰਘ ਜੀ ਹੁਣਾਂ ਕੋਲ। ਤੇ ਇਹਨਾਂ ਟਰੈਕਟਰ ਲਿਆ ਸੀ ਜੀ 5502 ਕੁਬੋਟਾ 4 ਵੀਲ ਡਰਾਈਵ। ਤੇ ਅੱਜ ਗੱਲਬਾਤ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਕਿ ਵੀਰ ਜੀ, ਇਹ ਆਪਣਾ ਕਿੰਨਾ ਮਾਡਲ ਆ?
ਇਹ 22 ਮਾਡਲ ਜੀ।
22 ਮਾਡਲ, 22 ਚ ਲਿਆ ਸੀ ਵੀਰ ਜੀ ਹੁਣਾਂ। ਤੇ ਗੱਲਬਾਤ ਕਰਦੇ ਹਾਂ ਕਿ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਵੀਰ ਜੀ ਸਾਨੂੰ ਇਹ ਜਾਣਕਾਰੀ ਦਿਓ ਕਿ ਤੁਸੀਂ ਜਦੋਂ ਦਾ ਚਲਾਉਣ ਡੇ ਜੋ ਟਰੈਕਟਰ ਇਹ 22 ਤੋਂ ਤੁਸੀਂ ਲਿਆ ਸੀ, ਤੇ ਤੁਹਾਨੂੰ ਕਿੱਦਾਂ ਚਲਾਉਣ 'ਚ ਕਿੱਦਾਂ ਲੱਗਾ? ਡੀਜ਼ਲ ਦੇ ਵਿੱਚ ਕਿਹੜੇ ਕਿਹੜੇ ਸੰਦ ਤੇ ਚਲਾਉਂਦੇ ਤੇ ਕਿਹੜੇ ਕਿਹੜੇ ਪਹਿਲਾਂ ਤੁਹਾਡੇ ਕੋਲ ਟਰੈਕਟਰ ਨੇ?
ਇਹ ਟਰੈਕਟਰ ਆਪਣੇ ਕੋਲ 2022 ਚ ਆਇਆ ਜੀ, ਚੌਥੇ ਮਹੀਨੇ 'ਚ।
ਅੱਛਾ ਜੀ।
ਤੇ ਬਹੁਤ ਹੀ ਵਧੀਆ, ਮੇਰੇ ਤੋਂ 21 ਮਾਡਲ ਜੌਂਡੀਅਰ ਵੀ ਆਇਆ 52 10, ਤੇ ਚੱਲਣ 'ਚ ਤਾਂ ਬਹੁਤ ਵਧੀਆ, ਐਵਰੇਜ ਵੀ ਬਹੁਤ ਵਧੀਆ ਇਹਦੀ। ਆਪਣੇ ਕੋਲ ਆਲ ਓਵਰ ਸੰਦਾਂ ਤੇ ਚੱਲਦਾ ਜੀ, ਰੋਟਾਵੇਟਰ ਵਗੈਰਾ, ਰੀਪਰ ਵਗੈਰਾ।
ਠੀਕ ਹੈ ਜੀ।
ਹੱਲਾਂ, ਤਵੀਆਂ, ਸਾਰੇ ਸੰਦਾਂ ਤੇ ਚੈੱਕ ਕੀਤਾ, ਟਰਾਲੇ ਤੇ ਵੀ ਚੱਲਦਾ ਜੀ। ਤੇ ਐਤਕੀਂ ਪਿਛਲੇ ਸਾਲ 23 'ਚ ਆਪਾਂ ਰੀਪਰ ਤੇ ਚਲਾਇਆ ਇਹਨੂੰ।
ਅੱਛਾ ਜੀ।
ਤੇ ਇਹਦੀ ਜ਼ਿਆਦਾ ਜ਼ਿਆਦਾ ਤੇ ਆਰਾਮ ਨਾਲ ਜਿਹੜੀਆਂ 25 ਟਰਾਲੀਆਂ ਇਹਨੇ ਰੀਪਰ ਤੇ ਤੂੜੀ ਦੀਆਂ ਭਰੀਆਂ, ਉਹ ਵੀ 25 ਭਰ ਕੇ ਤੇਲ ਪਾਇਆ ਮੈਂ।
25 ਭਰ ਕੇ ਤੇਲ ਪਾਇਆ, ਯਾਨੀ ਕਿ ਤੇਲ ਖਤਮ ਨਹੀਂ ਹੋਇਆ।
ਤੇ ਉਹਦੇ ਉੱਤੇ ਯਾਨੀ ਕਿ ਚੱਲਿਆ ਬਹੁਤ ਵਧੀਆ, ਤੇ ਐਵਰੇਜ ਇਹਦੀ ਵੀ ਬਹੁਤ ਵਧੀਆ, ਯਾਨੀ ਕਿ ਡੇਲੀ ਦੀਆਂ 30 ਪਲੱਸ ਟਰਾਲੀਆਂ ਤੂੜੀ ਭਰਦਾ ਹੈ। ਤਿੰਨ ਟਰਾਲੀਆਂ ਮੇਰੇ ਕੋਲ, ਤੇ ਉੱਤੇ ਬਹੁਤ ਵਧੀਆ ਐਵਰੇਜ ਦਿੱਤੀ ਹੈ, ਨਾ ਦੱਬਦਾ ਹੀ ਹੈ, ਤੇ ਨੋਰਮਲ ਚੱਲਦਾ ਵਾ। ਜਦੋਂ ਸੌਣ ਲੱਗੇ ਲੋਕ ਖੜ੍ਹਦੇ, ਸਾਨੂੰ ਕਹਿੰਦੇ ਕਿ ਤੁਸੀਂ ਰੀਪਰ ਭੰਨ ਦੇਣਾ, ਵੀ ਇੰਨਾ ਕੁ ਜ਼ਿਆਦਾ ਇਹਨੇ ਐਵਰੇਜ ਦਿੱਤੀ ਆ ਤੇ ਤਾਕਤ ਦਿੱਤੀ ਆ, ਤੇ ਦੂਜੇ ਟਰੈਕਟਰਾਂ ਨਾਲੋਂ ਬਹੁਤ ਬਿਹਤਰ ਆ ਉਹਦਾ ਜੀ।
ਬਾਕੀ ਤੁਸੀਂ ਆਲ ਓਵਰ ਕਿੰਨੀ ਕੁ ਵਾਹੀ ਕਰਦੇ ਆ ਆਪਾਂ, ਯਾਨੀ ਕਿ ਕਿਰਾਇਆ ਵੀ ਕਰਦੇ ਆ ਸੁਪਰ ਸੀਡਰ ਤੇ?
ਕਿਰਾਏ ਦੇ ਲਾਗੇ ਕੋਈ ਜ਼ਿਆਦਾ ਨਹੀਂ ਤੇ 100-150 ਕਿੱਲੇ ਦੀ ਵਾਹੀ ਹੈਗੀ ਮੇਰੇ ਕੋਲ।
ਅੱਛਾ, 100-150 ਕਿੱਲੇ ਦੀ।
ਵਾਹੀ, ਹਾਂਜੀ। ਉਹਦੇ ਉੱਪਰ ਆਪਾਂ ਚਲਾਉਂਦੇ ਇਹਨਾਂ ਨੂੰ, ਵਧੀਆ ਚੱਲਦਾ ਜੇ। ਕੱਦੂਆਂ 'ਚ ਵੀ 9 ਫੁੱਟਾ ਰੋਟਾਵੇਟਰ ਆ, ਕੱਦੂਆਂ 'ਚ ਵੀ ਕੋਈ ਪਰਵਾਹ ਹੀ ਨਹੀਂ ਹੈ ਟਰੈਕਟਰ ਨੂੰ, ਐਵਰੇਜ ਬਹੁਤ ਵਧੀਆ। ਸੁਪਰ ਸੀਡਰ ਆ ਮੇਰੇ ਤੋਂ ਜਗਜੀਤ ਦਾ, ਉੱਤੇ ਵੀ ਚੱਲਿਆ ਜੇ, ਤੇ ਉਹ ਵੀ 150 ਪਲੱਸ ਚੱਲਿਆ ਕਿੱਲੇ ਤੇ, ਤੇ ਬਹੁਤ ਵਧੀਆ ਐਵਰੇਜ ਦਿੱਤੀ ਇਹਨੇ।
ਠੀਕ ਹੈ, ਯਾਨੀ ਕਿ ਆਲ ਓਵਰ ਤੁਹਾਨੂੰ ਟਰੈਕਟਰ ਬਹੁਤ ਵਧੀਆ ਲੱਗਾ।
ਬਹੁਤ ਵਧੀਆ ਜੀ।
ਠੀਕ ਹੈ ਸਰ।
ਕੋਈ ਕੰਪਲੇਂਟ ਨਹੀਂ ਹੈਗੀ ਅਜੇ ਤੱਕ, ਕੋਈ ਲੀਕਿੰਗ ਨਹੀਂ ਹੈਗੀ ਜੀ ਇਹਦੀ।
ਠੀਕ ਹੈ ਜੀ।
ਜੋ ਏਜੰਸੀ ਵਾਲਾ ਆਇਆ ਉਹੀ ਚੱਲ ਰਿਹਾ, ਬਸ ਸਰਵਿਸਾਂ ਕਰਾਈਆਂ ਮੈਂ। ਤੇ ਇਹ ਟਰੈਕਟਰ ਮੇਰਾ ਕੋਈ ਨਾ ਜ਼ਿਆਦਾ ਨਹੀਂ, 2400 ਘੰਟਾ ਟਰੈਕਟਰ ਚਲਾਤਾ ਮੈਂ।
2400 ਘੰਟਾ ਤੁਸੀਂ ਚਲਾਤਾ ਵਾ 2022 ਤੋਂ ਲੈ ਕੇ ਹੁਣ ਤੱਕ।
22 ਤੋਂ ਹੁਣ ਤੱਕ। ਹਾਂਜੀ।
ਠੀਕ ਹੈ ਸਰ। ਹਾਂ, ਕੁਬੋਟਾ ਟਰੈਕਟਰ ਦੂਜਿਆਂ ਨਾਲੋਂ ਬੈਟਰ ਹੈ।
ਬਿਹਤਰ ਹੈ ਜੀ, ਚਲਾਉਣ 'ਚ ਵੀ ਆਰਾਮਦਾਇਕ, ਸਾਇਲੈਂਟ ਹੈ। ਸਭ ਨਾਲੋਂ ਵੱਡੀ ਗੱਲ ਇਹ ਸਾਇਲੈਂਟ, ਮੈਂ ਤਾਂ 18 ਘੰਟੇ ਵੀ ਚਲਾ ਕੇ ਵੇਖ ਲਿਆ, ਕੋਈ ਥਕਾਵਟ ਨਹੀਂ ਹੁੰਦੀ ਬੰਦੇ ਨੂੰ। ਮੈਂ ਇਹਦੇ ਉੱਤੇ ਐਤਕੀਂ ਜ਼ਿਆਦਾ ਨਹੀਂ ਤੇ 250-300 ਕਿੱਲਾ ਇਹਦਾ ਝੋਨਾ ਕੇਰਿਆ ਵਾ DSR ਨਾਲ।
ਅੱਛਾ, ਅੱਛਾ ਜੀ।
ਤੇ ਉਹਦੇ ਉੱਤੇ ਵੀ ਉਹਨੇ ਬਹੁਤ ਜ਼ਿਆਦਾ ਐਵਰੇਜ ਦਿੱਤੀ ਮੈਨੂੰ, ਯਾਨੀ ਕਿ ਰੋਡ ਦੇ ਉੱਤੇ ਮੈਂ ਜ਼ਿਆਦਾ ਚੱਲਦਾ, ਇੱਧਰ ਉੱਧਰ ਦੂਰ ਦੂਰ ਜਾਣਾ ਪੈਂਦਾ ਹੈ।
ਹਾਂਜੀ।
ਤੇ ਮਤਲਬ ਕਿ ਕੋਈ ਕਹਿ ਦਿੰਦੇ ਵੀ ਰੋਡ ਤੇ ਟਰੈਕਟਰ ਤੇਲ ਖਾਂਦਾ, ਰੋਡ ਤੇ ਵੀ ਇਹ ਸੁੰਘਦਾ ਜੀ।
ਚਲੋ ਡਰਿਲ ਤੇ ਤਾਂ ਕੀ ਜ਼ੋਰ ਲੱਗਣਾ, ਉਹਦੇ ਚੱਲਦੀ ਖਾਲੀ ਸੀ, ਕੋਈ ਐਡਾ ਕੋਈ ਲੋਡ ਨਹੀਂ ਹੈਗਾ। ਤੇ ਪਰ ਉਹਨੇ ਡਰਿਲ ਤੇ ਵੀ ਬਹੁਤ ਐਵਰੇਜ ਦਿੱਤੀ ਮੈਨੂੰ।
ਹਾਂਜੀ।
ਮੈਂ ਕੋਈ ਰੋਜ਼ ਦੇ 10-12 ਕਿੱਲੇ ਝੋਨਾ ਕੇਰਦਾ ਰਿਹਾ।
ਅੱਛਾ ਅੱਛਾ, ਚਲੋ।
ਉੱਤੇ ਵੀ ਬਹੁਤ ਵਧੀਆ ਚੱਲਿਆ ਜੀ ਤੇ ਇਹ ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਕੰਪਨੀ ਦਾ ਸਹਿਯੋਗ ਦਿਓ ਤੇ ਟਰੈਕਟਰ ਲਓ ਤੇ ਤੁਹਾਨੂੰ ਵੀ ਲਾਭ ਹੋਵੇ। ਆਉਣ ਵਾਲਾ ਸਮਾਂ ਇਸੇ ਦਾ ਹੀ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ, ਧੰਨਵਾਦ ਵੀਰ ਜੀ, ਮਿਹਰਬਾਨੀ।